ਅੱਛਾ ਬੇਟਾ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਹੁਣ ਆਪਣੇ ਕੋਲੇ ਬਹੁਤ ਹੀ ਸੋਹਣੇ ਕਲਾਕਾਰ, ਜਿਨ੍ਹਾਂ ਨੇ ਆਪਣੀ ਨਾ ਸਿਰਫ ਕਲਾਕਾਰੀ ਰਾਹੀਂ, ਐਕਟਿੰਗ ਰਾਹੀਂ ਆਪਾਂ ਨੂੰ ਪ੍ਰਭਾਵਿਤ ਕੀਤਾ, ਬਲਕਿ ਇਹਨਾਂ ਨੇ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਆਪਾਂ ਨੂੰ। ਇਹ ਸੁਨੇਹਾ ਮਤਲਬ ਹਰ ਸਕੂਲ 'ਚ ਦੇ ਰਹੇ ਨੇ, ਪੂਰੇ ਪੰਜਾਬ ਵਾਸੀਆਂ ਨੂੰ ਦੇ ਰਹੇ ਨੇ, ਕਿਉਂਕਿ ਸਾਡੀ ਸਥਿਤੀ ਇਸ ਤਰ੍ਹਾਂ ਦੀ ਹੋ ਰਹੀ ਹੈ ਬੇਟਾ। ਹੁਣ ਆਪਾਂ ਦੇਖਦੇ ਹਾਂ, ਇਹ ਨਸ਼ਾ ਕਦੇ ਆਪਾਂ ਸੁਣਦੇ ਸੀ ਸਿਰਫ ਹੈ ਨਾ ਖਬਰਾਂ 'ਚ, ਕਿਤੇ ਕਿਤੇ ਕੋਈ ਕਾਮਨ ਜਿਹੀ ਖਬਰ ਪੜ੍ਹਦੇ ਸੀ ਜਾਂ ਕਿਸੇ ਪਿੰਡ ਦੀ ਗੱਲਬਾਤ ਸੁਣਦੇ ਸੀ, ਪਰੰਤੂ ਇਹ ਤੁਰਦਾ ਤੁਰਦਾ ਨਸ਼ਾ ਅੱਜ ਸਾਡੇ ਘਰਾਂ ਤੱਕ ਆ ਗਿਆ ਭਾਈ, ਸਾਡੇ ਗੁਆਂਢ 'ਚ ਆ ਗਿਆ। ਹੁਣ ਹਰ ਪਿੰਡ ਦੀ ਕਹਾਣੀ ਹੈ ਇਹ, ਜਿਹੜੀ ਕਦੇ ਇਕੱਲੇ ਕਿਸੇ ਪੰਜਾਬ 'ਚੋਂ ਇੱਕਾ ਦੁੱਕਾ ਘਰ ਦੀ ਕਹਾਣੀ ਹੁੰਦੀ ਸੀ। ਉਹ ਕਹਿੰਦੇ ਹੁੰਦੇ ਨੇ, ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਜਦੋਂ ਦੂਜਿਆਂ ਦੇ ਘਰ ਲੱਗਦੀ ਹੈ ਉਦੋਂ ਸਾਨੂੰ ਬਸੰਤਰ ਲੱਗਦੀ ਹੈ, ਤੇ ਜਦੋਂ ਸਾਡੇ ਪੈਂਦੀ ਹੈ ਉਦੋਂ ਪਤਾ ਲੱਗਦਾ ਵੀ ਭਾਈ ਇਹ ਤਾਂ ਅੱਗ ਸੀ। ਤੇ ਉਹ ਅੱਗ ਦਾ ਸੇਕ ਵਿੱਚ ਹੁਣ ਅਸੀਂ ਸਾਰੇ ਹੰਢਾ ਰਹੇ ਹਾਂ, ਪੂਰੇ ਪੰਜਾਬ ਵਾਸੀ ਹੰਢਾ ਰਹੇ ਹਾਂ। ਇਹ ਕਿਉਂ ਹੁੰਦੀ ਹੈ, ਇਹ ਚੀਜ਼ਾਂ ਕਿਉਂ ਚੱਲਦੀਆਂ ਨੇ? ਇਹਦਾ ਸ਼ੁਰੂਆਤ ਭਾਈ ਬਚਪਨ ਹੁੰਦਾ ਹੈ, ਕਿਉਂਕਿ ਤੁਹਾਡੀ ਉਮਰ ਹੈ ਬੱਚੋ ਜਿਹੜੀ ਟੀਨੇਜ ਹੁੰਦੀ ਹੈ ਸਪੈਸ਼ਲੀ, ਉਹ ਬੜੀ ਕੱਚੀ ਜਿਹੀ ਉਮਰ ਹੁੰਦੀ ਹੈ। ਅਸੀਂ ਕਿਸੇ ਦੇ ਵੀ ਆਖੇ ਲੱਗ ਕੇ ਕੋਈ ਵੀ ਕੰਮ ਕਰ ਲੈਂਦੇ ਹਾਂ। ਉਹ ਪ੍ਰਭਾਵਿਤ ਕਰਦਾ ਇਸ ਗੱਲ ਤੇ ਬੇਟਾ ਤੁਹਾਡੀ ਸੰਗਤ ਕੀ ਹੈ। ਤੇ ਇਹ ਤੋਂ ਬਚਣ ਦਾ ਇੱਕੋ ਤਰੀਕਾ ਹੈ ਭਾਈ, ਅਸੀਂ ਆਪਣੀ ਸੰਗਤ ਵਧੀਆ ਕਰੀਏ, ਅਸੀਂ ਉਹਨਾਂ ਨਾਲ ਬੈਠੀਏ, ਉਹਨਾਂ ਨਾਲ ਖੇਡੀਏ ਜਾਂ ਜਾਈਏ ਉਹਨਾਂ ਕੋਲੇ ਜਿਹੜੇ ਕਦੇ ਸਾਡੇ ਹਮਦਰਦ ਨੇ, ਹੈ ਨਾ। ਜਿਹੜੇ ਸਾਥੀਆਂ ਨੂੰ ਤੁਸੀਂ ਦੇਖਦੇ ਹੋ ਕਿ ਉਹਨਾਂ ਦਾ ਪਰਿਵਾਰਕ ਪਿਛੋਕੜ ਕੋਈ ਕਾਮਯਾਬੀ ਵਾਲਾ ਹੈ, ਉਹ ਕਿਤੇ ਅੱਗੇ ਵਧਣ ਵਾਲੇ ਨੇ, ਸਾਨੂੰ ਕੋਈ ਸੇਧ ਦੇ ਸਕਦੇ ਨੇ, ਆਪਾਂ ਉਹਨਾਂ ਸਾਥੀਆਂ ਨਾਲ ਰਹੀਏ ਬੱਚਿਓ, ਕਿਉਂਕਿ ਇਹ ਮਤਲਬ ਵੱਡੇ ਪੱਧਰ 'ਤੇ ਲੁਕਵੇਂ ਏਜੰਡੇ ਹੁੰਦੇ ਨੇ। ਇੱਕੇਦਮ ਨਸ਼ੇ ਦਾ ਇਹ ਫੈਲਣਾ ਕੋਈ ਆਮ ਵਰਤਾਰਾ ਨਹੀਂ ਹੈਗਾ ਬੇਟਾ। ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੀ ਤੁਹਾਡੇ ਪਰਿਵਾਰ ਦੀ, ਤੁਹਾਡੀਆਂ ਤਰੱਕੀਆਂ ਤੋਂ ਜੈਲਸ ਕਰਦੇ ਨੇ। ਉਹ ਲੋਕ ਫਿਰ ਸਿੱਧੇ ਰੂਪ 'ਚ ਤਾਂ ਭਾਵੇਂ ਤੁਹਾਡੇ 'ਤੇ ਵਾਰ ਨਹੀਂ ਕਰਦੇ, ਉਹ ਜਿਵੇਂ ਆਪਾਂ ਨੂੰ ਨਾਟਕ ਦੇ ਵਿੱਚ ਦਿਖਾਈ ਸੀ ਨਾ ਕਿ ਮਤਲਬ ਲੋਕ ਲੁਕਵੇਂ ਰੂਪ ਦੇ ਵਿੱਚ ਵਾਰ ਕਰਦੇ ਨੇ ਭਾਈ ਸਾਡੇ ਤੇ। ਅੱਜ ਸਾਡੇ ਕੋਲੇ ਸਭ ਤੋਂ ਵੱਧ ਨਸ਼ਾ ਪੰਜਾਬ ਦੇ ਵਿੱਚ ਮਤਲਬ ਪਾਕਿਸਤਾਨ ਵਾਲੇ ਪਾਸਿਓਂ, ਕਹਿੰਦੇ ਸਰਹੱਦ ਵਾਲੇ ਪਾਸਿਓਂ ਆ ਰਿਹਾ। ਮਤਲਬ ਇਹ ਵੀ ਇੱਕ ਚਾਲ ਹੁੰਦੀ ਹੈ ਬੇਟਾ ਦੂਜੇ ਦੇਸ਼ਾਂ ਦੀ, ਹੈ ਨਾ, ਕਿ ਕਿਉਂਕਿ ਪੰਜਾਬ ਦੀ ਕੌਮ, ਜਿਵੇਂ ਦੱਸਿਆ ਹੀ ਆਪਣੀ ਬੇਟਾ, ਪੰਜਾਬੀਆਂ ਦੀ ਕੌਮ ਇੱਕ ਅਜਿਹੀ ਕੌਮ ਹੈ ਜਿਹਨੂੰ ਸਭ ਤੋਂ ਵੱਧ ਬਹਾਦਰ, ਸਾਹਸੀ, ਨਿਡਰ, ਆਪਣੇ ਹਿੱਤਾਂ ਲਈ, ਆਪਣੀਆਂ ਮਤਲਬ ਇੱਜ਼ਤਾਂ ਲਈ ਲੜਨ ਵਾਲੇ ਆ ਬੇਟਾ ਅਸੀਂ, ਕਿਉਂਕਿ ਅਸੀਂ ਪੰਜਾਬ ਨੇ ਸਭ ਤੋਂ ਵੱਧ ਵਿਦੇਸ਼ੀ ਹਮਲਾਵਰਾਂ ਨੂੰ ਹੰਢਾਇਆ ਤੇ ਅਸੀਂ ਕਦੇ ਉਹਨਾਂ ਤੋਂ ਡਰੇ ਨਹੀਂ। ਅਸੀਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਕੀਤੀ ਹੈ, ਰਾਖੀ ਕੀਤੀ ਹੈ ਆਪ, ਬਲਕਿ ਅਸੀਂ ਦੂਜਿਆਂ ਨੂੰ ਵੀ ਬਚਾਇਆ। ਜਦੋਂ ਲੋੜ ਪਈ ਸੀ ਬੇਟਾ, ਅਸੀਂ ਕਸਰਤਾਂ ਕੀਤੀਆਂ ਨੇ, ਆਪਣੇ ਜੁੱਸਿਆਂ ਨੂੰ ਅਸੀਂ ਸੁਡੌਲ ਬਣਾਇਆ। ਅਸੀਂ ਮਤਲਬ ਦੂਜਿਆਂ ਤੇ ਇੰਨੀ ਆਸ ਨਹੀਂ ਛੱਡਤੀ ਸੀ ਵੀ ਉਹ ਆਉਣਗੇ ਸਾਨੂੰ ਬਚਾਉਣਗੇ। ਅਸੀਂ ਕੁਸ਼ਤੀਆਂ ਖੇਡੇ ਹਾਂ, ਕਬੱਡੀਆਂ ਖੇਡੇ ਹਾਂ, ਮਤਲਬ ਇਹ ਸਾਰੀਆਂ ਚੀਜ਼ਾਂ ਸਾਨੂੰ ਵਿਰਸੇ 'ਚੋਂ ਮਿਲੀਆਂ ਸੀਗੀਆਂ। ਅਸੀਂ ਇੰਨਾ ਮਜ਼ਬੂਤ ਬਣਾ ਲਿਆ ਸੀ। ਅੱਜ ਵੀ ਦੇਖ ਲਓ ਨਾ ਪੂਰੇ ਭਾਰਤ ਦੇ ਸਟੇਟਾਂ ਦੀ ਜੇ ਅਸੀਂ ਪੰਜਾਬ ਨਾਲ ਕੰਪੈਰੀਜ਼ਨ ਕਰੀਏ ਨਾ ਬੇਟਾ, ਜਦੋਂ ਵੀ ਕਿਤੇ ਕੋਈ ਆਵਾਜ਼ ਉੱਠਦੀ ਹੈ ਕਿਸੇ ਜ਼ੁਲਮ ਦੇ ਵਿਰੁੱਧ, ਕਿਸੇ ਚੀਜ਼ ਦੇ ਵਿਰੁੱਧ, ਪੰਜਾਬ 'ਚੋਂ ਉਹਦੀ ਸ਼ੁਰੂਆਤ ਹੁੰਦੀ ਹੈ, ਕਿਉਂਕਿ ਇਹ ਚੀਜ਼ਾਂ ਸਾਨੂੰ ਵਿਰਸੇ 'ਚੋਂ ਮਿਲੀਆਂ ਨੇ।
ਅੱਜ ਅਸੀਂ ਪੂਰੀ ਸਟੇਟ ਲਈ ਸਾਡੇ ਲੋਕ ਨਾ ਇੱਕ ਸਮੱਸਿਆ ਬਣੇ ਹੋਏ ਨੇ, ਕਿਉਂਕਿ ਅਸੀਂ ਜੁਝਾਰੂ ਲੋਕ ਹਾਂ ਭਾਈ, ਤੇ ਇਹਨਾਂ ਫਿਰ ਸਾਰੀਆਂ ਚੀਜ਼ਾਂ ਨੂੰ ਲੁਕਵੇਂ ਢੰਗ ਨਾਲ ਫਿਰ ਖਤਮ ਕਰਨ ਵਾਲੇ ਪਾਸੇ ਜਾਂਦੇ ਆ ਵੀ ਇਸ ਕੌਮ ਦੀ ਮਾਨਸਿਕਤਾ ਮਾਰੀਏ, ਅਸੀਂ ਇਸ ਕੌਮ ਨੂੰ ਕਿਸੇ ਇਸ ਪਾਸੇ ਲਾਈਏ ਵੀ ਇਹ ਚੀਜ਼ਾਂ ਤੋਂ ਵੈਸੇ ਹੀ ਦਰਨਕਾਰ ਹੋ ਜਾਣ, ਸੋਚਣਾ ਹੀ ਛੱਡ ਦੇਣ। ਤਾਂ ਬੇਟਾ ਫਿਰ ਸਾਨੂੰ ਖੁਦ ਸੋਚਣ ਦੀ ਲੋੜ ਹੈ ਅੱਜ ਕਿ ਅਸੀਂ ਇਹੋ ਜਿਹੀ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਪਰੋਸੀਆਂ ਜਾ ਰਹੀਆਂ ਨੇ ਭਾਈ, ਕਿ ਆਪਾਂ ਇਹਨਾਂ ਨੂੰ ਦਰਨਕਾਰ ਕਰੀਏ, ਅਸੀਂ ਆਪਣੀ ਇੱਕ ਵੱਖਰੀ ਚਾਲ ਬਣਾਈਏ, ਹੈ ਨਾ, ਇੱਕ ਆਪਣਾ ਵੱਖਰਾ ਰਸਤਾ ਬਣਾਈਏ, ਅਸੀਂ ਇਹਦੀ ਸੋਝ ਰੱਖੀਏ। ਕਿਉਂਕਿ ਕਾਮਯਾਬੀ ਪਿੱਛੇ ਸਿਰਫ ਇਹ ਗੱਲ ਹੀ ਨਹੀਂ ਹੁੰਦੀ ਬੇਟਾ ਕਿ ਮਤਲਬ ਅਸੀਂ ਇਕੱਲੀ ਮਿਹਨਤ ਕਰੀਏ, ਤਾਂ ਤੁਹਾਡੇ ਆਸ-ਪਾਸ ਕੀ ਵਾਪਰ ਰਿਹਾ ਹੈ, ਕਿਹੜੀਆਂ ਸਮੱਸਿਆਵਾਂ, ਕਿਹੜੇ ਬੈਰੀਅਰ ਤੁਹਾਡੇ ਸਾਹਮਣੇ ਆਉਣਗੇ, ਉਹਨਾਂ ਨੂੰ ਪਹਿਚਾਨਣਾ ਵੀ ਸਾਡੇ ਲਈ ਲਾਜ਼ਮੀ ਹੁੰਦਾ। ਸੋ ਬੜਾ ਵਧੀਆ ਮੈਸੇਜ ਦਿੱਤਾ ਮੈਨੂੰ, ਇਹਨਾਂ ਦੀ ਐਕਟਿੰਗ ਜਿੰਨੀ ਵਧੀਆ ਲੱਗੀ ਹੈ ਉਦੋਂ ਵਧੀਆ ਇਹਨਾਂ ਦਾ ਮੈਸੇਜ ਸੀਗਾ। ਸੋ ਬੇਟਾ ਇਹ ਗੱਲ ਸਕੂਲਾਂ 'ਚ ਕਿਉਂ ਹੁੰਦਾ ਇਹੋ ਜਿਹਾ ਵਰਤਾਰਾ, ਇਹ ਸਕੂਲਾਂ 'ਚ ਹੀ ਕਿਉਂ ਆਉਂਦੇ ਨੇ? ਕਿਉਂਕਿ ਇੱਕ ਇੱਕ ਸਕੂਲ ਦੇ ਵਿੱਚ ਵੇਖੋ ਕਿਤੇ ਦੋ ਸੌ, ਕਿਤੇ ਢਾਈ ਸੌ, ਕਿਤੇ ਪੰਜ ਸੌ ਬੱਚਾ ਪੜ੍ਹਦਾ ਹੈ, ਉਹ ਪੰਜ ਸੌ ਪਰਿਵਾਰ ਜੁੜਿਆ ਹੁੰਦਾ ਹੈ। ਤਾਂ ਤੁਸੀਂ ਹੁਣ ਸਵਾ ਸੌ ਬੱਚਾ, ਡੇਢ ਸੌ ਬੱਚਾ ਇੱਥੇ ਹੈਗੇ ਹੋ, ਤਾਂ ਡੇਢ ਸੌ ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਥਾਂ ਤੇ ਮੈਸੇਜ ਜਿਹੜਾ ਕੀਤਾ ਉਹ ਜਾਣਾ ਚਾਹੀਦਾ ਆਪਾਂ ਨੂੰ, ਹਨਾ। ਤੁਸੀਂ ਘਰੇ ਜਾ ਕੇ ਦੱਸਿਓ, ਆਪਣੇ ਮੰਮੀ ਪਾਪਾ ਨਾਲ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਿਓ, ਆਪਣੇ ਸੰਗੀ ਸਾਥੀਆਂ ਨਾਲ ਜਦੋਂ ਪਿੰਡ 'ਚ ਜਾਂਦੇ ਹੋ, ਕਿਤੇ ਖੇਡਦੇ ਹੋ, ਉਹਨਾਂ ਨਾਲ ਸ਼ੇਅਰ ਕਰਿਓ ਇਹੋ ਜਿਹੇ ਮੈਸੇਜ, ਤਾਂ ਕਿ ਬੇਟਾ ਆਪਾਂ ਇਸ ਚੀਜ਼ ਨੂੰ ਜਿਹੜੀ ਸਾਡੇ ਇਹ ਲਾਹਨਤ ਚਿੰਬੜੀ ਹੋਈ ਹੈ, ਸਾਡੀ ਨੌਜਵਾਨੀ ਨੂੰ ਖਾ ਰਹੀ ਹੈ, ਤੁਹਾਡਾ ਫਿਊਚਰ ਬਰਬਾਦ ਕਰਦੀ ਹੈ। ਤੁਸੀਂ ਬਹੁਤਿਆਂ ਦਾ ਫਿਊਚਰ ਬਰਬਾਦ ਹੁੰਦਾ ਦੇਖਿਆ। ਅਸੀਂ ਨਾ ਸਿਰਫ ਆਪਣੇ ਆਪ ਨੂੰ ਬਚਾਉਣਾ ਬੇਟਾ, ਬਲਕਿ ਆਪਣੇ ਸਾਥੀਆਂ ਲਈ, ਆਪਣੇ ਗੁਆਂਢ ਲਈ, ਆਪਣੇ ਪਿੰਡ ਲਈ, ਆਪਣੇ ਪੰਜਾਬ ਲਈ ਵੀ ਮਤਲਬ ਯਤਨ ਕਰਨੇ ਆ ਤਾਂ ਜੋ ਆਪਾਂ ਇਸ ਲਾਹਨਤ ਚੋਂ ਨਿਕਲ ਸਕੀਏ। ਸੋ ਸਾਡੇ ਕਲਾਕਾਰ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਬੇਟਾ।
Thank you sir.